SarbNaujwanSabha welfare society Phagwara ਵੱਲੋਂ ਸਾਰੇ ਫਗਵਾੜਾ ਵਾਸੀਆਂ ਨੂੰ ਅੱਜ ਦਾਸ ਅਸ਼ੋਕ ਭਾਟੀਆ ਵੱਲੋਂ ਵੀ ਇੱਕ ਨੇਂਦਾ, ਇੱਕ ਸੱਦਾ। ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਸਰਬ ਨੌਜਵਾਨ ਸਭਾ ਵਾਲੇ ਸਾਰੇ ਵੀਰ ਮਿਲ ਕੇ ਇੰਨਾ ਖਰਚਾ ਕਰਕੇ ਛੇ ਅਕਤੂਬਰ ਦਿਨ ਐਤਵਾਰ ਨੂੰ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਵਾਉਣ ਜਾ ਰਹੇ ਹਨ। ਫਗਵਾੜਾ ਵਾਸੀਆਂ ਨੂੰ ਮੇਰੇ ਵੱਲੋਂ ਇੱਕ ਛੋਟੀ ਜਿਹੀ ਅਪੀਲ ਹੈ ਕਿ ਸਾਰੇ ਜਣੇ ਇਸ ਵਿਆਹ ਤੇ, ਇਸ ਸਮੂਹਿਕ ਵਿਆਹ ਤੇ ਜ਼ਰੂਰ ਅਸ਼ੀਰਵਾਦ ਦੇਣ ਆਵੋ। ਤੁਹਾਡੇ ਇਸ ਅਸ਼ੀਰਵਾਦ ਦੀ ਇਹਨਾਂ ਬੱਚਿਆਂ ਨੂੰ ਬਹੁਤ ਲੋੜ ਹੈ। ਇਸ ਤੋਂ ਬਾਅਦ ਇੱਕ ਹੋਰ ਛੋਟਾ ਜਿਹਾ ਉਪਰਾਲਾ, ਹਰ ਸਾਲ ਦੀ ਤਰ੍ਹਾਂ ਇੱਕ ਮਹਾਮਾਈ ਦਾ ਜਾਗਰਣ ਵੀ ਕਰਾਇਆ ਜਾਂਦਾ, ਉਹ ਤੇਰਾਂ ਅਕਤੂਬਰ ਨੂੰ ਦਿਨ ਐਤਵਾਰ ਨੂੰ ਰੱਖਿਆ ਗਿਆ ਹੈ। ਸੋ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਉੱਥੇ ਪਹੁੰਚੇਗੀ। ਸਾਡੇ ਡਿਸਟ੍ਰਿਕਟ ਪ੍ਰਧਾਨ ਜੀ, ਮੈਂ ਵੀ, ਗੋਗੀ ਸਾਹਿਬ ਵੀ, ਸਾਡੇ ਚੇਅਰਮੈਨ ਸਾਹਿਬ, ਸਾਰੇ ਪਤਵੰਤੇ ਸੱਜਣ ਆਮ ਆਦਮੀ ਪਾਰਟੀ ਦੇ ਉੱਥੇ ਤੁਹਾਡਾ ਸਵਾਗਤ ਕਰਨ ਵਾਸਤੇ ਖੜੇ ਹੋਣਗੇ। ਆਮ ਆਦਮੀ ਪਾਰਟੀ ਦੀ ਹਮੇ- ਟੀਮ ਸਾਡੀ ਸਰਬ ਨੌਜਵਾਨ ਸਭਾ ਨਾਲ ਹਮੇਸ਼ਾ ਖੜੀ ਆ ਔਰ ਖੜੀ ਰਹੇਗੀ। ਅਸੀਂ ਪ੍ਰੇਰਿਤ ਕਰਦੇ ਹਾਂ ਬੱਚਿਆਂ ਨੂੰ, ਆਮ ਆਦਮੀ ਪਾਰਟੀ ਵੀ ਪ੍ਰੇਰਿਤ ਕਰਦੀ ਹੈ, ਸਰਬ ਨੌ- ਨੌਜਵਾਨ ਸਭਾ ਵੀ ਪ੍ਰੇਰਿਤ ਕਰਦੀ ਆ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ ਕਿ ਇਸੇ ਤਰ੍ਹਾਂ ਅਸੀਂ ਜ਼ਰੂਰਤਮੰਦ ਲੜਕੀਆਂ ਦੀਆਂ ਅ, ਵਿਆਹ ਕਰਵਾਉਂਦੇ ਰਵਾਂਗੇ, ਉਹਨਾਂ ਦੀ ਹੈਲਪ ਕਰਦੇ ਰਵਾਂਗੇ, ਚਾਹੇ ਉਹ ਕੰਪਿਊਟਰ ਕੋਰਸ ਦੀ ਗੱਲ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਸਿਲਾਈ ਸੈਂਟਰ ਦੀ ਗੱਲ ਹੋਵੇ। ਸੋ ਇਹ ਸਰਬ ਨੌਜਵਾਨ ਸਭਾ ਦਾ ਇੱਕ ਛੋਟੇ ਛੋਟੇ ਕਰਕੇ ਕਿੰਨੇ ਹੀ ਉਪਰਾਲੇ ਆ। ਅਸੀਂ ਇਹਨਾਂ ਨਾਲ ਜੁੜ ਕੇ ਅਸੀਂ ਹਮੇਸ਼ਾ ਅਸੀਂ ਮਾਨਵਤਾ ਦੀ ਸੇਵਾ ਕਰਨੀ ਆ, ਮਨੁੱਖਤਾ ਦੀ ਸੇਵਾ ਕਰਨੀ ਆ, ਫਗਵਾੜਾ ਵਾਸੀਆਂ ਦੀ ਸੇਵਾ ਕਰਨੀ ਆ। ਧੰਨਵਾਦ।